ਅੱਜ ਹਰਦੀਪ ਸਿੰਘ ਮੁੰਡੀਆਂ ਸਾਹਿਬ ਨੇ ਜਿਹੜੀ ਅੱਜ ਰੇਡ ਹੋਈ ਆ ਉਹ ਰੂਟੀਨ ਚੈਕਿੰਗ ਕੀਤੀ ਗਈ ਉੱਥੇ ਤੇ ਉਹਦੇ ਵਿੱਚ ਜਾ ਕੇ ਜੋ ਸੰਬੰਧਕ ਸਮੱਸਿਆਵਾਂ ਵੀ ਦਸੀਆਂ ਸਟਾਫ ਨੇ ਬ੍ਰਿੰਗਿਆ ਤੇ ਇਹ ਦੇਖਿਆ ਕਿ ਸਟਾਫ ਪੂਰਾ ਹੈਗਾ ਕਿ ਨਹੀਂ ਹੈ ਨਾ ਮੰਤਰੀ ਸਾਹਿਬ ਸਵੇਰੇ ਸਵੇਰੇ ਸੱਜਣੇ ਸੱਜਣੇ ਆਏ ਤੇ ਉਹਨਾਂ ਨੇ ਆਪਣੇ ਸਮੱਸਿਆਵਾਂ ਦਸੀਆਂ ਕਿ ਕੁਝ ਬਹੁਤ ਟੰਟੇ ਨੇ ਦਮੇ ਬਰੀ ਜਿਕੇ ਇਹਨਾਂ ਨੇ ਇਕੱਲੇ ਇਕੱਲੇ ਬੰਦੇ ਨੇ ਦੱਸਿਆ ਵੀ ਸਟਾਫ ਦੀ ਲੋੜ ਹੈਗੀ ਆ ਤੇ ਬਾਕੀ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਬਾਕੀ ਸਭ ਕੁਝ ਸਹੀ ਚੱਲਦਾ ਦੀ ਬਾਰੇ ਉਹਨਾਂ ਨੇ ਦੱਸਿਆ ਵੀ ਸਭ ਸਹੀ ਚੱਲ ਰਿਹਾ ਰਜਿਸਟਰੀ ਸਭ ਸਹੀ ਹੋ ਰਿਹਾ ਹੁਣ ਤੇ ਇੱਕ ਰੋਟੀ ਚੈਕ ਚੈਕਿੰਗ ਕੀਤੀ ਕੋਈ ਕੰਪਲੀਟ ਵਗੈਰਾ ਕੋਈ ਬਿਲਕੁਲ ਕੰਪਲੀਟ ਨਹੀਂ ਸੀ ਕਿ ਉਹ ਵੈਸੇ ਚਾਹ ਦੇਖਵਾ ਐਸੀ ਕਿ ਵੀ ਸਵੇਰ ਤੱਕ ਹਾਜ਼ਰ ਰਹੇ ਸਾਰੇ ਹਾਜ਼ਰ ਪਾ ਗਏ ਤਸੀਦਾ ਨਹੀਂ ਸੀ ਕਿਉਂਕਿ ਉਹਨਾਂ ਦੀ ਡਿਊਟੀ ਉਹ ਜਿਹੜਾ ਉਹਨਾਂ ਨੂੰ ਮਿਲਿਆ ਚਾਰਜ ਤਾਂ ਅੱਜ ਚੁੱਕਾ ਸਭ ਸੀ ਸਟਾਫ ਦੀ ਗੱਲ ਕਰੀਏ ਤਾਂ ਸਟਾਫ ਨਾਲ ਗੱਲਬਾਤ ਵੀ ਕੀਤੀ ਇਹਨਾਂ ਜੀ ਸਾਹਮਣੇ ਤੇ ਸਟਾਫ ਦੇ ਪੂਰਨ ਤੌਰ ਤੇ ਜਿਹੜੀ ਹੈ ਉਹਨਾਂ ਦੀ ਜਿਹੜੀ ਥਾਂ ਦੀ ਗੱਲ ਕਰੀਏ ਤਾਂ ਘਾਟਾ ਕਾਫੀ ਹਾਂ ਉਹੀ ਗੱਲ ਹੋਈ ਆ ਜਦੋਂ ਪੁੱਛਿਆ ਗਿਆ ਜਦੋਂ ਮੰਤਰੀ ਸਾਹਿਬ ਨੇ ਗੱਲ ਦੱਸਤਾ ਸਿਆਣਾ ਨੇ ਵੀ ਜਿਹੜੀਆਂ ਸਾਡੇ ਕਈ ਬੰਦੇ ਐ ਜੇ ਹੈਗੇ ਨੇ ਕਰਮਚਾਰੀ ਵੀ ਜਿਲਿਆਂ ਤੋਂ ਦੋ-ਦੋ ਜਾਂ ਤਿੰਨ-ਤਿੰਨ ਜ਼ਿੰਮੇਵਾਰੀਆਂ ਚੱਕੀ ਫਿਰਦੇ ਨੇ ਤੇ ਵੀ ਜਿਹੜੀ ਇਹ ਹੈਗੀ ਆ ਫਰਕ ਇਹ ਸਿੱਤੀ ਜਲਦੀ ਤੋਂ ਜਲਦੀ ਖੜੀ ਜਾਵੇ ਸਟਾਫ ਪੂਰਾ ਕੀਤਾ ਜਾਵੇ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਨੇ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜੰਪਲਿਆਰ ਟੀਵੀ